ਮੰਮੀ ਜੀ, ਚਾਚੀ ਜੀ, ਕਮਰੇ 'ਚ ਬੈਠੋ ਜਾ ਕੇ, ਮੈਂ ਸਬਜ਼ੀ ਬਣਾ ਕੇ ਆਉਂਦੀ ਹਾਂ।
ਤੂੰ ਸਬਜ਼ੀ ਤੇ ਚੀਰ।
ਹਾਂ, ਚੀਰਨ ਲੱਗੀ ਆ।
ਤੂੰ ਸਬਜ਼ੀ ਕੱਟਣ ਲੱਗੀ, ਰੁਕ ਗਈ ਆ?
ਨਹੀਂ, ਰੁਕੀ ਥੋੜੀ ਆ, ਮੈਂ ਪਹਿਲਾਂ ਵੇਖਣੀ ਹੁੰਦੀ ਆ ਕਿ ਮੈਂ ਕਿਹੜੀ ਕੱਟਣੀ ਆ।
ਤੂੰ ਗੋਭੀ ਕੱਟ ਲਾ ਪਹਿਲਾਂ।
ਗੋਭੀ ਰਹਿਣ ਦਿੰਨੀ ਆ, ਕੱਦੂ ਕੱਟ ਲੈਣੀ ਪਹਿਲਾਂ।
ਅੱਛਾ, ਇਹ ਕੱਦੂ ਆ?
ਤੁਸੀਂ ਕੀ ਕਹਿਣਾ ਇਹਨੂੰ? ਜੋ ਮਰਜ਼ੀ ਕਹਿ ਲਓ, ਇਹਨੇ ਨਹੀਂ ਕੁਝ ਕਹਿਣਾ ਹੈਗਾ।
ਤੇਰੀ ਮਾਂ ਕੱਦੂ ਕਹਿੰਦੀ ਰਹੀ ਇਹਨੂੰ।
ਇਹ ਕੱਦੂ ਨਹੀਂ ਆ, ਟੀਂਡਾ ਆ।
ਕਿਹਦਾ ਮੁੰਡਾ ਆ?
ਮੁੰਡਾ ਨਹੀਂ, ਟਿੰਡਾ ਹੀ ਏ। ਚੀਰ ਇਹਨੂੰ ਹੁਣ। ਇਹ ਕਰਨ ਕੀ ਡਈ ਆ?
ਦਫਾ ਕਰ ਇਹਨੂੰ, ਪਿਆਜ਼ ਕੱਟ ਲਾ।
ਇੰਨਾ ਟਾਈਮ?
ਮੈਂ ਗੋਭੀ ਕੱਟ ਲੈਣੀ ਆ।
ਰੋਜ਼ ਕੀ ਕਰਦੀ ਏ ਤੂੰ?
ਆ ਲੈਣ ਦੇ ਉਹਨੂੰ ਜਰਾ, ਇਹਨੂੰ ਮੈਂ ਦੱਸਦੀ ਪਤਾ।
ਮੈਨੂੰ ਤਾਂ ਲੱਗਦਾ ਤੂੰ ਉਡੀਕਣ ਡਈ ਕਿਸੇ ਨੂੰ।
ਤੁਹਾਨੂੰ ਕਿਵੇਂ ਪਤਾ ਮੰਮੀ ਜੀ?
ਮੈਨੂੰ ਲੱਗਦਾ ਤੈਨੂੰ ਸਬਜ਼ੀ ਨਹੀਂ ਕੱਟਣੀ ਆਉਂਦੀ।
ਨਹੀਂ ਆਉਂਦੀ, ਨਹੀਂ ਆਉਂਦੀ। ਮੇਰੀ ਮਾਂ ਨੂੰ ਫੋਨ ਲਾਓ। ਆ ਲਓ, ਮੇਰੀ ਮਾਂ ਨੂੰ ਫੋਨ ਲਾਓ ਤੇ ਮੈਂ ਤੁਹਾਡੇ ਮੁੰਡੇ ਨੂੰ ਫੋਨ ਲਾਨੀ ਆ। ਇਹ ਤੁਹਾਡੇ